ਆਏ ਦਿਨ ਸੋਸ਼ਲ ਮੀਡੀਆ ਉਤੇ ਰੋਜ਼ਾਨਾ ਹੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪਤਨੀ ਦੇ ਵੱਲੋਂ ਪਤੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਕਈ ਅਜਿਹੇ ਮਾਮਲੇ ਸਾਹਮਣੇ ਵੀ ਆ ਚੁੱਕੇ ਨੇ ਜਿਸ ਨੂੰ ਸੁਣ ਕੇ, ਪੜ੍ਹ ਕੇ, ਦੇਖ ਕੇ ਰੂਹ ਜੋ ਹੈ ਤੁਹਾਡੀ ਵੀ ਕੰਬ ਗਈ ਹੋਵੇਗੀ। ਅਜਿਹਾ ਇੱਕ ਮਾਮਲਾ ਜੋ ਹੈ ਸਾਹਮਣੇ ਆਇਆ, ਹਾਲਾਂਕਿ ਇਸ ਦੇ ਵਿੱਚ ਹਾਲੇ ਜੋ ਹੈ ਪੁਸ਼ਟੀ ਨਹੀਂ ਹੋਈ ਹੈ ਕਿ ਆਖਰ ਇਸ ਦੇ ਵਿੱਚ ਗਲਤ ਕੌਣ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੁੰਦਰ ਨਗਰ ਨਿਵਾਸੀ ਹਰਸ਼ ਕੁਮਾਰ ਦੇ ਵੱਲੋਂ ਆਪਣੀ ਨੂੰਹ ਸ਼ੋਆ ਉੱਪਲ ਦੇ ਵੱਲੋਂ ਆਪਣੇ ਪੁੱਤਰ ਨਿਖਿਲ ਅਰੋੜਾ ਅਤੇ ਪਤਨੀ ਨੈਣਾ ਅਰੋੜਾ ਉਤੇ ਦਾਜ ਦੇ ਲਈ ਤੰਗ ਪਰੇਸ਼ਾਨ ਕਰਨ ਅਤੇ ਗਰਭਪਾਤ ਕਰਵਾਉਣ ਦੇ ਲਈ ਮਜਬੂਰ ਕਰਨ ਦੇ ਲਗਾਏ ਗਏ ਦੋਸ਼ਾਂ ਨੂੰ ਪੂਰੀ ਤਰ੍ਹਾਂ ਮਨਘੜਤ ਕਰਾਰ ਕਰਦਿਆਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਕਿਹਾ ਹੈ ਕਿ ਇਹਨਾਂ ਦੋਸ਼ਾਂ ਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਨਹੀਂ ਹੈ। ਹਰਸ਼ ਕੁਮਾਰ ਨੇ ਦੱਸਿਆ ਹੈ ਕਿ ਨਿਖਿਲ ਅਰੋੜਾ ਦਾ ਵਿਆਹ ਵਿਕਾਸ ਉੱਪਲ ਦੀ ਧੀ ਸ਼੍ਰੇਆ ਉੱਪਲ ਦੇ ਨਾਲ ਹੋਇਆ ਸੀ। ਨਿਖਿਲ ਅਰੋੜਾ ਨੇ ਆਪਣੀ ਪਤਨੀ ਨੂੰ ਪੂਰੇ ਪਿਆਰ ਅਤੇ ਸਤਿਕਾਰ ਦੇ ਨਾਲ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਸ਼੍ਰੇਆ ਦੇ ਗਲਤ ਅਤੇ ਜ਼ਾਲਮ ਵਿਵਹਾਰ ਨੇ ਇਸ ਵਿਆਹ ਦਾ ਜੋ ਰਿਸ਼ਤਾ ਹੈਗਾ ਉਸ ਨੂੰ ਜ਼ਹਿਰੀਲਾ ਬਣਾ ਦਿੱਤਾ। ਸਹੁਰਿਆਂ ਨੇ ਵੀ ਜੋ ਹੈ ਉਹਨਾਂ ਨੂੰ ਪਿਆਰ ਦੇ ਨਾਲ ਹਨੀਮੂਨ ਦੇ ਲਈ ਵਿਦੇਸ਼ ਭੇਜਿਆ, ਉੱਥੇ ਵੀ ਕੁੜੀ ਨੇ ਮੁੰਡੇ ਦੇ ਨਾਲ ਬੁਰਾ ਵਿਵਹਾਰ ਕੀਤਾ ਅਤੇ ਉਸ ਨੂੰ ਜੋ ਹੈ ਥੱਪੜ ਵੀ ਮਾਰੇ ਗਏ ਨੇ। ਪਰ ਉਹਨਾਂ ਦੇ ਪੁੱਤਰ ਨਿਖਿਲ ਅਰੋੜਾ ਨੇ ਪਰਿਵਾਰ ਦੇ ਇੱਜ਼ਤ ਦੇ ਲਈ ਚੁੱਪੀ ਸਾਧੀ ਰੱਖੀ ਅਤੇ ਕਿਸੇ ਤਰ੍ਹਾਂ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸ਼੍ਰੇਆ ਦੇ ਹਾਲਾਤਾਂ ਨੂੰ ਸਾਂਭਣਾ ਉਸ ਦੇ ਲਈ ਔਖਾ ਹੋ ਗਿਆ, ਜਿਸ ਤੋਂ ਬਾਅਦ ਝਗੜੇ ਸ਼ੁਰੂ ਹੋ ਗਏ ਅਤੇ ਇਹਨਾਂ ਝਗੜਿਆਂ ਦੇ ਵਿਚਕਾਰ ਉਹ ਆਪਣੇ ਪਿਤਾ ਦੇ ਘਰ ਚਲੀ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਿਚਕਾਰ ਝਗੜਾ ਸ਼ੁਰੂ ਹੋ ਗਿਆ।
ਅ ਮੈਂ ਮੁੰਡੇ ਦਾ ਵਿਆਹ ਕੀਤਾ, ਸਿੱਧੀ ਗੱਲ ਦੱਸਾਂ, ਮੈਂ ਮੁੰਡੇ ਦਾ ਵਿਆਹ ਕੀਤਾ ਖੁਸ਼ੀ ਨਾਲ ਕੀਤਾ ਵੀ ਮਤਲਬ ਕਿ ਅਸੀਂ ਕੰਨਿਆ ਦਾਨ ਲਿੱਤਾ ਬਾਊ ਜੀ, ਵੀ ਖੁਸ਼ੀ ਨਾਲ ਵਿਆਹ ਕੀਤਾ, ਚਾਅ ਨਾਲ ਵਿਆਹ ਕੀਤਾ। ਪੱਚੀ ਛੱਬੀ ਸਾਲ ਮੇਰੇ ਵਿਆਹ ਨੂੰ ਹੋ ਗਏ ਆ, ਠੀਕ ਹੈ, ਛੱਬੀ। ਸਾਨੂੰ ਸਾਡੀ ਅੱਜ ਤੱਕ ਫੈਮਿਲੀ ਕੋਈ ਪ੍ਰੋਬਲਮ ਨਹੀਂ ਆਈ ਤੇ ਸਾਨੂੰ ਅ- ਆਪਣੀ ਫੈਮਿਲੀ 'ਚ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਪੱਚੀ ਸਾਲ ਬੱਚੇ ਦਾ ਖੁਸ਼ੀ ਨਾਲ ਵਿਆਹ ਕੀਤਾ, ਹੁਣ ਬੱਚੇ ਦੀ ਮੈਰਿਜ ਹੋਈ, ਇਹ ਦੋਨੋਂ ਯੂਰਪ ਗਏ ਹੋਏ, ਬੱਚਿਆਂ ਦੀ ਮੇਨ ਨਹੀਂ ਬਣੀ। ਕੁੜੀ ਨੇ ਮੁੰਡੇ ਨੂੰ ਮਾਰਿਆ, ਦੋ ਤਿੰਨ ਵਾਰੀ ਮਾਰਤਾ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ? ਦੋ ਤਿੰਨ ਵਾਰੀ ਮਾਰਤਾ, ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰੀ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਜਿਹੜੀ ਇਹ ਨਿਊਜ਼ 'ਚ ਖਬਰਾਂ ਆਈਆਂ ਸਭ ਵੰਡ ਰਿਹਾ ਸੀ, ਸਾਰੇ ਉਹਨਾਂ ਨੇ ਅਖਬਾਰ ਤੇ ਚਿਪਕਾਤੀ ਹੈਗੀਆਂ। ਟੋਟਲ ਸਾਡੇ ਮਹੱਲੇ 'ਚ ਸਾਰੇ, ਸਾਡਾ ਪੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ, ਤੂੰ ਅਸੀਂ ਤੇਰੇ ਨਾਲ ਖੜੇ, ਤੂੰ ਘਬਰਾਨਾ ਕਿਉਂ ਪਿਆ? ਮੈਂ ਕਿਹਾ ਮੈਨੂੰ ਉਹ ਧਮਕੀਆਂ ਦਿੰਦੇ ਪਏ, ਕਦੀ ਪੁਲਿਸ ਦੀਆਂ, ਕਦੀ ਕਿਹਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ, ਪੈਸਾ ਨਾਲ ਆ। ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ।
ਜਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ, ਉਹ ਬੰਦਾ ਅੱਜ ਤੁਹਾਡੀ ਮੁਖਬਰ ਕਰਨ ਨੂੰ ਪਹੁੰਚਿਆ ਸੀ ਇੱਥੇ?
ਹਾਂਜੀ ਬੋਈ, ਉਹ ਗਾਲਾਂ ਕੱਢ ਰਿਹਾ ਸੀ ਬੰਦੇ ਨੂੰ, ਪੂਰੀ ਮੁਖਬਰੀ ਕਰਨ ਨੂੰ ਫੜਿਆ ਸੀ, ਬਾਹਰ ਫੜ ਲਿਆ। ਕੱਲ ਵੀ ਉਹੀ ਸੀਗਾ ਮੁੰਡਾ, ਇਸ ਤੋਂ ਪਹਿਲੇ ਮਹੀਨਾ ਪਹਿਲੇ ਵੀ ਇਹੀ ਮੁੰਡਾ ਸੀਗਾ ਤੇ ਹੁਣ ਬਕਵਾਸ ਕਰੀ ਜਾਂਦਾ ਪਿਆ ਇੱਥੇ ਆ ਕੇ ਬਾਊ ਜੀ।
ਨਿਖਿਲ ਅਰੋੜਾ ਦੇ ਪਿਤਾ ਨੇ ਅੱਗੇ ਕਿਹਾ ਹੈ ਕਿ ਕੁੜੀ ਦੇ ਮਾਮੇ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ ਕਿ ਮਾਮਲਾ ਸੌਰਟ ਆਊਟ ਹੋ ਜਾਵੇ, ਅਜਿਹੇ ਦੇ ਵਿੱਚ ਕੁੜੀ ਦੇ ਮਾਮੇ ਦੇ ਵੱਲੋਂ ਸਾਨੂੰ ਥੱਪੜ ਵੀ ਮਾਰ ਦਿੱਤਾ ਗਿਆ ਤੇ ਇਸੇ ਦੇ ਨਾਲ ਉਸ ਦੇ ਵੱਲੋਂ ਧਮਕੀ ਵੀ ਦਿੱਤੀ ਗਈ ਹੈ। ਧਮਕੀ ਦੀ ਆਡੀਓ ਜੋ ਹੈਗੀ ਆ ਜੋ ਇਸ ਦੇ ਵਿੱਚ ਨਿਖਿਲ ਹੈ, ਉਸ ਦੇ ਪਿਤਾ ਦੇ ਵੱਲੋਂ ਪੇਸ਼ ਵੀ ਕੀਤੀ ਗਈ ਹੈ।
ਜਿੰਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਕੋਲ ਡਰਦਾ ਨਹੀਂ ਆ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਬਾਊ ਜੀ, ਨਾ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ ਤੁਹਾਨੂੰ।
ਜਿਹਦੇ 'ਚ ਦਮ ਹੈ ਨਾ, ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ।
ਤੁਹਾਡਾ ਤਾਂ ਬਾਊ ਜੀ ਕਿਸੇ ਨੇ ਕੋਈ ਨਾਮ ਹੀ ਨਹੀਂ ਲਿੱਤਾ। ਅਸੀਂ ਕੀ ਕਰਨਾ ਸੀ, ਕੋਈ ਕਰਨ ਜੋਗੇ ਹੈ ਹੀ ਨਹੀਂ, ਤੁਸੀਂ ਕਰ ਗਏ ਬਸ ਠੀਕ ਹੈ।
ਘਰ ਨਹੀਂ ਕਿ ਹੁਣ ਜੇ ਮਾੜਾ ਮੋਟਾ ਕੀਤਾ, ਹੁਣ ਇਹਦੇ ਘਰ ਵੜ ਕੇ ਕੁੱਟਾਂਗਾ ਮੈਂ।
ਇਸ ਦੌਰਾਨ ਹਰਸ਼ ਕੁਮਾਰ ਨੇ ਦੱਸਿਆ ਹੈ ਕਿ ਸ਼੍ਰੇਆ ਉੱਪਲ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਉੱਚ ਪੱਧਰੀ ਸੰਬੰਧਾਂ ਦੇ ਰਾਹੀਂ ਉਹਨਾਂ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਇਲਾਕੇ ਦੇ ਵਿੱਚ ਉਹਨਾਂ ਦੇ ਵਿਰੁੱਧ ਪਤਨੀ ਦੇ ਪੋਸਟਰ ਜਿਹੜੇ ਹੈਗੇ ਲਗਾਏ ਗਏ, ਜਿਸ ਕਾਰਨ ਉਸਦੇ ਪਰਿਵਾਰ ਨੂੰ ਬਹੁਤ ਮਾਨਸਿਕ ਪੀੜਾ ਹੋ ਰਹੀ ਹੈ ਅਤੇ ਉਸਦੇ ਪਰਿਵਾਰ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ।
ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਹੋਵੇ, ਵਿਆਹ ਹੀ ਨਾ ਕਰੇ, ਮੁੰਡੇ ਨਹੀਂ ਹੋਣੇ ਚਾਹੀਦੇ। ਜੋ ਸਾਡਾ ਹਾਲ ਇਹਨਾਂ ਨੇ ਕੀਤਾ ਪਿਆ ਬਈ, ਵਗਾ ਵਗਾ ਕੇ ਮਾਰਦੇ ਉਹ ਇੱਦਾਂ ਬੋਲਦਾ ਬੋ ਜੀ। ਉਹ ਬੰਦਾ ਟੋਨੀ ਕਪੂਰ ਉਹਦਾ ਨਾਮ ਹੈਗਾ, ਮੁਕੇਸ਼ ਕਪੂਰ ਸਾਰਾ ਤੇ ਕੋਈ ਸ਼ਾਨ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਪਰ। ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ। ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋ ਜੀ, ਇਹ ਤਾਂ ਗੁੰਡੇ ਆ ਕੋਈ ਬਿਜ਼ਨਸਮੈਨ ਨਹੀਂ, ਗੁੰਡੇ ਆ ਉਹ।
ਲੱਗਦਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮਨ ਆਪੇ ਵਿਆਹ ਕਰਾਉਣ। ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ, ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬੋਈ।
ਕਹਿਣ ਦਾ ਵਾ ਮੁੰਡਾ ਜੰਮਣਾ ਗਲਤੀ ਹੈ।
ਮੁੰਡਾ ਜੰਮਣਾ ਗਲਤੀ ਹੈ ਬੋਈ, ਮੁੰਡਾ ਹੋਣਾ ਹੀ ਚਾਹੀਦਾ।
ਪਰ ਲੜਕੇ ਜਿਹੜਾ ਹੁੰਦੇ ਆ ਨਾ, ਉਹ ਜਿਹੜਾ ਜਿਹੜਾ ਆਪਣਾ ਕਾਨੂੰਨ ਹੈ, ਉਹ ਲੜਕੀਆਂ ਦੇ ਥੋੜ੍ਹਾ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਹੈ। ਜਦੋਂ ਲੜਕੀ ਕਹਿੰਦੀ ਹੈ, ਝੂਠ ਹੀ ਕਹਿੰਦੀ ਹੈ ਕਿ ਮੇਰੇ ਕੋਲ ਉਹਨਾਂ ਨੇ ਆਪਣਾ ਦਹੇਜ ਮੰਗਿਆ, ਉਹ ਬਿਲਕੁਲ ਹੀ ਝੂਠਾ ਤੇ ਬਨਿਆ ਬੇਬੁਨਿਆਦ ਹੁੰਦਾ। ਨੜਿਨਵੇਂ ਜਿਹੜੇ ਪਰਸੈਂਟ ਕੇਸ ਹੈਗੇ, ਉਹ ਬਿਲਕੁਲ ਝੂਠੇ ਹੁੰਦੇ ਆ ਕਿ ਜਿਹੜਾ ਲੜਕੀ ਇਸ ਦਾ ਮਿਸਯੂਜ਼ ਕਰਦੀ ਹੈ ਔਰ ਲੜਕੇ ਤੇ ਲੜਕੇ ਪਰਿਵਾਰ ਤੇ ਪ੍ਰੈਸ਼ਰ ਪਾਉਂਦੀ।
ਐਡਵੋਕੇਟ ਅਨਿਲ ਸਲੂਜਾ, ਐਡਵੋਕੇਟ ਸ਼ਾਮ ਸੁੰਦਰ ਅਹੂਜਾ ਨੇ ਕਿਹਾ ਹੈ ਕਿ ਦਾਜ ਕਾਨੂੰਨ ਦੇ ਨਾਮ ਉਤੇ ਹਰ ਰੋਜ਼ ਜੋ ਹੈ ਝੂਠੇ ਕੇਸ ਦਰਜ ਕੀਤੇ ਜਾ ਰਹੇ ਨੇ, ਜਿਸ ਦੇ ਕਾਰਨ ਲਾੜੇ ਵਾਲੇ ਪੱਖ ਦੇ ਲੋਕ ਭਾਰੀ ਮਾਨਸਿਕ ਪੀੜਾ ਦੇ ਕਾਰਨ ਜੋ ਹੈ ਖੁਦਕੁਸ਼ੀ ਵੀ ਕਰ ਰਹੇ ਨੇ। ਸੁਪਰੀਮ ਕੋਰਟ ਨੇ ਸੰਸਦ ਨੂੰ ਇਸ ਕਾਨੂੰਨ ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਭਾਰਤੀ ਨਿਆਂ ਇੱਕ ਜੋ ਹੈ ਇਸ ਦੇ ਵਿੱਚ ਧਾਰਾਵਾਂ ਪਚਾਸੀ ਤੇ ਛਿਆਸੀ ਦੇ ਵਿੱਚ ਜ਼ਰੂਰੀ ਬਦਲਾਅ ਕਰਨ ਦੀ ਵੀ ਅਪੀਲ ਕੀਤੀ ਹੈ। ਤੇ ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਅਗਲਾ ਮੋੜ ਕੀ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਇੱਕ ਪਾਸੇ ਜੋ ਕੁੜੀ ਹੈ ਯਾਨੀ ਜੋ ਨੂੰਹ ਹੈ ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਦੂਜੇ ਪਾਸੇ ਸਹੁਰਿਆਂ ਦੇ ਵੱਲੋਂ ਸਾਰੇ ਹੀ ਇਲਜ਼ਾਮਾਂ ਤੋਂ ਕਿਨਾਰਾ ਕੀਤਾ ਗਿਆ ਤੇ ਦੂਜੇ ਪਾਸੇ ਜੋ ਨੂੰਹ ਹੈ, ਨੂੰਹ ਦੇ ਜੋ ਪੇਕੇ ਪਰਿਵਾਰ ਹੈ ਉਸ ਉੱਤੇ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ, ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕੀ ਕੁਝ ਖੁਲਾਸੇ ਹੁੰਦੇ ਨੇ। ਲੁਧਿਆਣਾ ਤੋਂ ਯੁਵਮ ਬੇਰੀ ਦੀ ਰਿਪੋਰਟ, Hamdard T V.